ਸਰਦਾਰ ਸੋਹਣ ਸਿੰਘ ਠੰਡਲ, ਸਾਬਕਾ ਮੰਤਰੀ,
ਇੱਕ ਮਿੰਟ ਬੀਬੀ, ਇੱਕ ਮਿੰਟ ਆਇਆ ਉਰੇ ਨੂੰ। ਪੱਟੀ ਤੋਂ ਵੀ ਨੇੜੇ ਨੂੰ ਆ।
ਨੋਮੀਨੇਸ਼ਨ ਕਰਾਉਣ ਆਇਆ। ਆਓ ਇਹਨਾਂ ਤੋਂ। ਠੰਡਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਨੋਮੀਨੇਸ਼ਨ ਕਰਾਉਣ ਪਹੁੰਚੇ ਜੀ?
ਦੇਖੋ, ਅੱਜ ਜੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਇਲੈਕਸ਼ਨ ਕਰਾਉਣ ਲੱਗੀ ਆ, ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉਹਦੇ ਵਿੱਚ ਹਿੱਸਾ ਵੀ ਲਈਏ ਤੇ ਇਲੈਕਸ਼ਨ ਨੂੰ ਫੇਅਰ ਕਰਾਉਣ ਵਾਸਤੇ ਨਾਲ ਪੋਲੀਟੀਕਲੀ ਵੀ ਸਪੋਰਟ ਕਰੀਏ।
ਹਾਂਜੀ, ਠੀਕ ਹੈ ਜੀ।
ਸੋ ਮੈਂ ਆਪਣੇ ਜਿਹੜੇ ਉਮੀਦਵਾਰ ਖੜੇ ਹੋਏ ਆ, ਉਹਨਾਂ ਦੇ ਨਾਲ ਆਇਆ ਕਾਗਜ਼ ਭਰਾਉਣ ਵਾਸਤੇ ਔਰ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਿੰਬਲ ਤੇ ਨਿਸ਼ਾਨ ਲੜਨਗੇ ਸਾਰੇ।
ਹਾਂਜੀ, ਠੀਕ ਹੈ ਜੀ।
ਚਲੋ ਜੀ,
ਕਿੰਨ ਇਹ ਸਾਰੀਆਂ ਸੀਟਾਂ ਦੇ ਉਮੀਦਵਾਰ ਖੜੇ ਕਰ ਰਹੇ?
ਕੋਸ਼ਿਸ਼ ਆ ਕਿ ਸਾਰੀਆਂ ਤੇ ਕਰਾਂਗੇ, ਜ਼ਿਲ੍ਹਾ ਪ੍ਰੀਸ਼ਦ ਤੇ ਵੀ, ਤੇ ਕੁਝ ਫਾਰਮ ਆ ਗਏ ਆ, ਕੁਝ ਭਰ ਰਹੇ ਆ, ਤੇ ਕਰਾਂਗੇ ਸਾਰੀਆਂ।
ਠੀਕ ਹੈ ਜੀ। ਹਾਂਜੀ, ਪੂਰੇ ਜੋਸ਼ੋ ਖਰੋਸ਼ ਨਾਲ ਉਤਰ ਆਏ ਮੈਦਾਨ 'ਚ।
ਆਹ ਤੁਸੀਂ ਦੇਖ ਲਓ, ਜਥੇਦਾਰ ਸਾਬਕਾ ਚੇਅਰਮੈਨ ਖੜੇ ਆ, ਹਾਂਜੀ, ਸਰਕਲਾਂ ਦੇ ਪ੍ਰਧਾਨ ਖੜੇ ਆ।
ਹਾਂਜੀ, ਠੀਕ ਹੈ ਜੀ।
ਇਹ ਜਸਵੀਰ ਸਿੰਘ ਕੈਂਡੀਡੇਟ ਵਾ ਸਾਡੇ, ਸਾਡੇ ਸਾਡੇ ਲੀਡਰ ਵਾ।
ਹਾਂਜੀ, ਠੀਕ ਹੈ ਜੀ।
ਆ ਠਿੰਡਾ ਸਾਹਿਬ ਖੜੇ ਆ, ਸਾਡੇ ਰੱਕੜ ਸਾਹਿਬ ਆਏ ਹੋਏ ਆ, ਲੀਡਰ ਸਾਰੇ ਨਾਲ ਖੜੇ ਆ।
ਹਾਂਜੀ, ਹਾਂਜੀ, ਠੀਕ ਹੈ ਜੀ। ਇਲਾਕੇ ਦੀ, ਬਲਾਕ ਦੀ ਸਾਰੀ ਕਰੀਮ ਆਈ ਹੋ ਤੁਹਾਡੇ ਨਾਲ।
ਲਓ ਜੀ, ਕਰੀਬ ਤਾਂ ਨਹੀਂ ਅਸੀਂ ਕਹਿ ਸਕਦੇ, ਅਸੀਂ ਤਾਂ ਵਰਕਰ ਆ।
ਧੰਨਵਾਦ ਜੀ।
Thank you.